ਇਹ ਚੋਰੀ ਦੀਆਂ ਤਸਵੀਰਾਂ ਗੁਰਦਾਸਪੁਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਕਰਿਆਨੇ ਦੀ ਦੁਕਾਨ ਤੇ ਬੀਤੀ ਰਾਤ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਦੱਸ ਦਈਏ ਕਿ ਕਾਹਨੂੰਵਾਨ ਥਾਣੇ ਦੇ ਤਹਿਤ ਆਉਂਦੇ ਇਲਾਕੇ ਦੇ ਵਿੱਚ ਪਹਿਲਾਂ ਕਈ ਚੋਰੀਆਂ ਹੋ ਚੁੱਕੀਆਂ ਨੇ ਤੇ ਅਜੇ ਤੱਕ ਸੁਲਝੀਆਂ ਨਹੀਂ ਨੇ, ਪਰ ਬੀਤੀ ਰਾਤ ਜਿਹੜੀ ਆਟਾ ਚੱਕੀ ਅਤੇ ਕਰਿਆਨੇ ਦੀ ਦੁਕਾਨ ਉੱਤੇ ਚੋਰੀ ਹੋਈ ਹੈ, ਇਹ ਦੋਵੇਂ ਇੱਕੋ ਹੀ ਪਰਿਵਾਰ ਦੀਆਂ ਨੇ। ਚੋਰ ਆਟਾ ਚੱਕੀ ਦੇ ਪਿੱਛੇ ਸਥਿਤ ਪੈਲੀਆਂ ਵਿੱਚੋਂ ਦੀ ਚੱਕੀ ਦੀ ਛੱਤ ਤੇ ਚੜ੍ਹ ਗਏ, ਫਿਰ ਦੀਵਾਰ ਰਾਹੀਂ ਅੰਦਰ ਉਤਰ ਆਏ। ਪਹਿਲਾਂ ਉਹਨਾਂ ਨੇ ਚੱਕੀ ਦੇ ਅੰਦਰ ਪਏ ਗੱਲੇ ਦੇ ਵਿੱਚੋਂ ਢਾਈ ਤਿੰਨ ਹਜ਼ਾਰ ਰੁਪਏ ਦੀ ਨਕਦੀ ਚੋਰੀ ਕੀਤੀ, ਫਿਰ ਅੱਗੇ ਸਥਿਤ ਕਰਿਆਨੇ ਦੀ ਦੁਕਾਨ ਦੀ ਕੰਧ ਤੋੜ ਕੇ ਚੋਰੀ ਨੂੰ ਅੰਜਾਮ ਦਿੱਤਾ। ਦੱਸ ਦਈਏ ਕਿ ਸਭ ਤੋਂ ਪਹਿਲਾਂ ਚੋਰਾਂ ਦੇ ਵੱਲੋਂ ਚੋਰੀ ਕੀਤੀ ਗਈ ਹੈ, ਨਾਲ ਹੀ ਕੋਲਡ ਡਰਿੰਕ ਵੀ ਬੈਠ ਕੇ ਪੀਤੀ ਗਈ ਹੈ ਤੇ ਆਰਾਮ ਫਰਮਾਉਂਦੇ ਹੋਏ ਚੋਰ ਤੁਸੀਂ ਸਾਫ਼ ਤੌਰ ਤੇ ਦੇਖ ਰਹੇ ਹੋ, ਜਿਨ੍ਹਾਂ ਨੂੰ ਚੋਰੀ ਕਰਦੇ ਜਿਹੜਾ ਕੋਲਡ ਡਰਿੰਕ ਪੀਣ ਦਾ ਸੁੱਝਦਾ ਹੈ ਤੇ ਚੋਰੀ ਕਰਦੇ ਹੀ ਇਹਨਾਂ ਦੇ ਵੱਲੋਂ ਕੋਲਡ ਡਰਿੰਕ ਵੀ ਪੀਤੀ ਗਈ ਹੈ ਤੇ ਸਾਰੀ ਘਟਨਾ ਜਿਹੜੀ ਹੈ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਪੁਲਿਸ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਪੁਲਿਸ ਦੇ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਜਲਦ ਹੀ ਚੋਰ ਗ੍ਰਿਫਤ ਦੇ ਵਿੱਚ ਲਏ ਜਾਣਗੇ।
ਜੀ ਗਰੋਵਰ ਅੱਡਾ ਸਿਆਲੀ ਪੁਲ ਤੋਂ ਬੋਲ ਰਿਹਾ ਜੀ। ਇਹ ਰਾਤੀ ਨਾ ਮਤਲਬ ਅਸੀਂ ਦੁਕਾਨ ਬੰਦ ਕਰਕੇ ਗਏ, ਜਦੋਂ ਸਵੇਰੇ ਆਣ ਕੇ ਬੂਹਾ ਖੋਲ੍ਹਿਆ ਤੇ ਬੂਹਾ ਨਹੀਂ ਖੁੱਲ੍ਹਿਆ। ਤੇ ਜੇ ਮੈਂ ਧੱਕਾ ਲਾ ਕੇ ਦੇਖਿਆ ਤੇ ਮੈਂ ਕਿਹਾ ਸ਼ਾਇਦ ਕੋਈ ਦੀਵਾਰ ਡਿੱਗ ਪਈ, ਗੇਟ ਨਹੀਂ ਖੁੱਲ੍ਹਣ ਡਿਆ। ਸਾਹਮਣੇ ਮੈਂ ਝੀਸਾਂ ਨਹੀਂ ਦੇਖਿਆ ਤੇ ਇੱਟਾਂ ਨੇ ਖਿਲਰੀਆਂ ਨਜ਼ਰ ਆਉਂਦੀਆਂ ਸੀ। ਫਿਰ ਮੈਂ ਕੋਠੇ ਚੜ੍ਹ ਕੇ ਝਾਤੀ ਮਾਰੀ ਗੁਆਂਢੀਆਂ ਦੇ ਤੇ ਅੰਦਰ ਮਤਲਬ ਕਿ ਵੇਖਿਆ ਤੇ ਦੀਵਾਰ ਪਿੱਛੋਂ ਪਾੜੀ। ਇਹਦੀ ਅਸੀਂ ਸੂਚਨਾ ਪੁਲਿਸ ਨੂੰ ਦਿੱਤੀ, ਪੁਲਿਸ ਨੇ ਆ ਕੇ ਮੌਕਾ ਵੇਖਿਆ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਝਾਤੀ ਮਾਰ ਕੇ ਚਲ ਗਏ। ਤੇ ਅਸੀਂ ਫਿਰ ਮਤਲਬ ਆਪਣੀ ਤਰ੍ਹਾਂ ਆਪਣੇ ਦੇਖਿਆ ਵੀ ਕੀ ਕੀ ਨੁਕਸਾਨ ਹੋਇਆ ਤੇ ਮੇਰੇ ਕੋਲ ਘੱਟੋ ਘੱਟ ਕੋਈ ਦਸ ਬਾਰਾਂ ਹਜ਼ਾਰ ਰੁਪਈਆ ਮਤਲਬ ਕਿ ਪੇਮੈਂਟ ਰਾਤੀ ਮੈਨੂੰ ਦੇ ਗਿਆ ਸੀਗਾ, ਮੈਂ ਰੱਖ ਗਿਆ ਸੀ ਕਾਗਜ਼ਾਂ ਵਿੱਚ ਰੱਖ ਕੇ। ਤੇ ਮੇਰੇ ਗੱਲੋਂ ਚਾਬੀ ਕਰਕੇ ਚੱਕੀ ਦੇ ਗੱਲਾ ਖੋਲ੍ਹ ਕੇ ਤੇ ਉਹਦੇ ਵਿੱਚੋਂ ਪੈਸੇ ਢਾਈ ਤਿੰਨ ਹਜ਼ਾਰ ਰੁਪਈਏ, ਦਸ ਬਾਰਾਂ ਹਜ਼ਾਰ ਦਾ ਨੁਕਸਾਨ ਹੋਇਆ।
Bureau report, on point.